ਦੋ ਬੱਚਿਆਂ ਦੀ ਮਾਂ ਮਨੀਸ਼ਾ ਬਿਨਾਂ ਘਰ ਦੱਸੇ ਬੱਚਿਆਂ ਨੂੰ ਲੈ ਕੇ ਹੋਈ ਫਰਾਰ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਵਿਜੇ ਤੇ ਉਸਦੀ ਮਾਤਾ ਸੀਤਾ ਨੇ ਵਾਸੀ ਲੇਹਲ ਨੇ ਦੱਸਿਆ ਕਿ ਸਾਡੀ ਨੂੰਹ ਮਨੀਸ਼ਾ ਪਹਿਲਾਂ ਕਿਤੇ ਚਲੀ ਗਈ ਸੀ ਅਤੇ ਤਕਰੀਬਨ ਅੱਠ ਨੌਂ ਮਹੀਨੇ ਬਾਅਦ ਸਾਨੂੰ ਫੋਨ ਆਇਆ ਤੇ ਆਖਿਆ ਕਿ ਮੈਨੂੰ ਇੱਥੋਂ ਲੈ ਜਾਓ ਅਤੇ ਅਸੀਂ ਉਸ ਨੂੰ ਉੱਥੋਂ ਲੈ ਆਏ। ਦੋ ਚਾਰ ਦਿਨ ਘਰ ਰਹਿਣ ਵਿੱਚ ਮਗਰੋਂ ਦਵਾਈ ਦਾ ਬਹਾਨਾ ਲਾ ਕੇ ਘਰੋਂ ਫਿਰ ਕਿਤੇ ਚਲੀ ਗਈ। ਉਹ ਇੱਕ ਨਵਾਂ ਮੋਬਾਈਲ ਫੋਨ ਅਤੇ ਘਰੋਂ ਨਗਦੀ ਅਤੇ ਘਰੋਂ ਦੋਨੋਂ ਬੱਚੇ ਲੈ ਕੇ ਫਰਾਰ ਹੋ ਗਈ, ਜਿਸ ਦੀ ਸੂਚਨਾ ਅਸੀਂ ਧਾਰੀਵਾਲ ਪੁਲਿਸ ਸਟੇਸ਼ਨ ਦੇ ਦਿੱਤੀ ਹੈ। ਉਸ ਦੇ ਬੇਟੇ ਨੇ ਅਪੀਲ ਕੀਤੀ ਕਿ ਜੇਕਰ ਉਸ ਬਾਰੇ ਕਿਸੇ ਨੂੰ ਪਤਾ ਲੱਗੇ ਤਾਂ ਸਕਰੀਨ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕੀਤਾ ਜਾਵੇ। ਉਹਨਾਂ ਨੇ ਆਖਿਆ ਕਿ ਜੇਕਰ ਉਸ ਨਾਲ ਬਾਹਰ ਕੋਈ ਅਬੀ ਨਬੀ ਹੁੰਦੀ ਹੈ ਤਾਂ ਉਸ ਦੀ ਜ਼ਿੰਮੇਵਾਰ ਸਾਡੀ ਨੂੰਹ ਮਨੀਸ਼ਾ ਖੁਦ ਹੋਵੇਗੀ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਮੈਡਮ ਅਮਨਦੀਪ ਕੌਰ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਅਸੀਂ ਕਾਲ ਡਿਟੇਲ ਕਢਵਾ ਕੇ ਜਾਂਚ ਕਰਾਂਗੇ, ਇਹਨਾਂ ਦੀ ਨੂੰਹ ਨੂੰ ਜਲਦੀ ਲੱਭਿਆ ਜਾਵੇਗਾ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਹਾਂਜੀ ਮਾਤਾ, ਕੀ ਨਾਮ?
ਸੀਤਾ।
ਕਿਹੜਾ ਪਿੰਡ ਜੀ?
ਲੇਲ।
ਹਾਂ, ਕੀ ਹੋਇਆ ਤੁਹਾਡੇ ਨੂੰ? ਕੀ ਕਹਿੰਦੇ ਕਿ ਘਰੋਂ ਚਲੇ ਗਈ, ਬਿਨਾਂ ਦੱਸੇ?
ਘਰੋਂ ਗਈ ਸੀ ਭਰਾ ਕੋਲ, ਕਹਿੰਦੀ ਮੈਂ ਪਠਾਨਕੋਟ ਚੱਲੀ, ਮੈਂ ਤੇ ਪਠਾਨਕੋਟ ਪੇਕੇ ਨੇ, ਤੇ ਕਹਿੰਦੀ ਮੈਂ ਪਠਾਨਕੋਟ ਚੱਲੀ ਆ, ਪਠਾਨਕੋਟ ਪਹੁੰਚੀ ਨਹੀਂ। ਦੋ ਦਿਨ ਆਪਾਂ ਉਡੀਕਿਆ ਤੇ ਉਹਦੇ ਭਰਾ ਨੂੰ ਫੋਨ ਕੀਤਾ ਤਾਂ ਅਸੀਂ ਤੇ ਦੋ ਤਿੰਨ ਮੋਟਰਸਾਈਕਲ ਉਹਨਾਂ ਲਿਆ ਲਾਏ। ਦਿਨੇ ਆਪਾਂ ਥਾਣੇ ਗਏ ਹਾਂ, ਥਾਣੇ ਰਿਪੋਰਟ ਕੀਤੀ, ਉਹਨਾਂ ਨੇ ਕਹਿੰਦੇ ਜਿੰਦਾ ਮੁਰਦਾ ਕੁੜੀ ਸਾਨੂੰ ਲੱਭ ਕੇ ਦਵੋ। ਤੇ ਨਵਾਂ ਮਹੀਨਿਆਂ ਬਾਅਦ ਅਸੀਂ ਲੱਭੀ ਦੀ ਆ ਤੇ ਹੁਣ ਅਸੀਂ ਲੱਭ ਕੇ ਲਿਆਂਦੀ ਆ। ਤੇ ਪੰਜ ਦਿਨ ਰਹੀ ਆ, ਪੰਜਾਂ ਦਿਨਾਂ ਦੇ ਬਾਅਦ ਦੋ ਬੱਚੇ ਸਾਡੇ ਲੈ ਗਈ ਆ। ਇੱਕ ਆਲੀਆ ਬੇਟੀ ਆ ਚਾਰ ਸਾਲ ਦੀ ਤੇ ਆਸ਼ਿਸ਼ ਬੱਚਾ ਵਾ ਦੋ ਸਾਲ ਤਿੰਨ ਸਾਲ ਦਾ, ਤੇ ਬੇਟਾ ਵੀ ਲੈ ਗਈ ਆ। ਇੱਕ ਫੋਨ ਲੈ ਕੇ ਦਿੱਤਾ ਸਾਢੇ ਤਿੰਨ ਹਜ਼ਾਰ ਦਾ, ਉਹ ਵੀ ਲੈ ਗਈ ਆ, ਨਾਲ ਦਸ ਹਜ਼ਾਰ ਰੁਪਈਆ ਲੈ ਗਈ ਆ। ਤੇ ਦਵਾਈ ਦਾ ਬਹਾਨਾ ਲਾ ਕੇ ਗਈ ਆ ਵੀ ਮੈਂ ਦਵਾਈ ਲਿਆਉਣੀ ਆ, ਮੈਂ ਕੰਮ ਤੇ ਚਲ ਗਈ ਆ। ਤੇ ਮੁੰਡੇ ਨੂੰ ਕਿਹਾ ਵੀ ਮੁੰਡੇ ਨੂੰ ਨਾਲ ਲੈ ਜੀ, ਉਹਨੂੰ ਨਹੀਂ ਖੜਿਆ ਤੇ ਦਵਾਈ ਦੇ ਬਹਾਨੇ ਗਈ ਆ ਤੇ ਵਾਪਸ ਨਹੀਂ ਆਈ।
ਕਿੱਦਾਂ ਦੀ ਗਈ?
ਸ਼ੁੱਕਰਵਾਰ ਦੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਪੁਲਿਸ ਰਿਪੋਰਟ ਕਰਾਈ ਦੀ ਆ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਪੰਜ ਸਾਲ ਹੋ ਗਏ।
ਕਿੰਨੇ ਬੱਚੇ ਸੀ?
ਦੋ ਬੱਚੇ ਨੇ।
ਦੋਨੋਂ ਬੱਚੇ ਨਾਲ ਲੈ ਕੇ?
ਦੋਨੇ ਬੱਚੇ ਲੈ ਗਈ।
ਫੋਨ ਕੀਤਾ ਕਿ ਉਹਨਾਂ ਨੂੰ? ਫੋਨ ਬੰਦ ਆ ਗਿਆ ਜਾਂ ਕਿਸ ਤਰ੍ਹਾਂ?
ਫੋਨ ਬੰਦ ਆਉਣ ਡਿਆ ਦਾ।
ਪਹਿਲਾਂ ਕਿੱਥੋਂ ਲੱਭ ਕੇ ਲਿਆਂਦੀ?
ਪਹਿਲਾਂ ਮਹਾਰਾਜਪੁਰੇ ਗਈ ਸੀ, ਉੱਥੇ ਨੌ ਮਹੀਨੇ ਰਹਿ ਕੇ ਆਈ ਆ, ਆਕਾਸ਼ ਮੁੰਡੇ ਦਾ ਨਾਮ ਆ।
ਹਾਂਜੀ।
ਉੱਥੇ ਕਹਿੰਦੀ ਮੈਨੂੰ ਮਾਰਦੇ ਕੁੱਟਦੇ ਨੇ ਤੇ ਉੱਥੋਂ ਇਹਨੇ ਫੋਨ ਕੀਤਾ ਵੀ ਮੈਨੂੰ ਲੈ ਜਾਓ, ਤੇ ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਬੱਚਿਆਂ ਦੀ ਮਾਂ ਵਾ, ਆ ਜਾਏਗੀ ਤੇ ਆਪਣੇ ਬੱਚੇ ਸਾਂਭੇਗੀ।
ਹਾਂ।
ਉੱਥੇ ਜਾ ਕੇ ਲਿਆਂਦਾ ਇਹਨੂੰ, ਲਿਖ ਲਿਖਾ ਕਰਕੇ ਉਹਨਾਂ ਦੇ ਸਰਪੰਚ ਨੇ ਲਿਖ ਕੇ ਦਿੱਤਾ ਤਾਂ ਉਹ ਕਾਗਜ਼ ਵੀ ਸਾਡੇ ਕੋਲ ਹੈਗਾ ਵਾ। ਤੇ ਬੜੀ ਸੋਹਣੀ ਆਣ ਕੇ ਪੰਜ ਦਿਨ ਰਹੀ ਆ। ਕਹਿੰਦੀ ਮੇਰੇ ਕੰਨ ਤੇ ਸੱਟ ਲੱਗੀ ਦੀ ਆ, ਤੇ ਦਵਾਈ ਲੈਣ ਗਈ ਗੁਰਦਾਸਪੁਰ, ਇੱਕ ਦਿਨ ਲੈ ਕੇ ਆ ਗਈ ਆ। ਆਂਦੀ ਕੰਨ ਚੈੱਕ ਕਰਾਉਣ ਜਾਣਾ ਵਾ, ਤੇ ਮੈਂ ਕਿਹਾ ਮੁੰਡੇ ਨੂੰ ਨਾਲ ਲੈ ਜੀ, ਉਹਨੂੰ ਇਹਨੇ ਨਹੀਂ ਖੜਿਆ, ਇਹ ਵੀ ਕੰਮ ਤੇ ਚੱਲ ਗਿਆ, ਮੰਮੀ ਚੱਲ ਗਈ ਮਗਰੋਂ ਚੱਲ ਗਈ।
ਕੀ ਨਾਂ ਕੀ ਉਹਦਾ?
ਮਨੀਸ਼ਾ ਉਹਦਾ ਨਾਮ ਆ। ਹਾਂਜੀ।
ਕਿਹੜੀ?
ਕੀ ਮੰਗ ਕੀ ਕਰਦੇ ਹੋ?
ਅਸੀਂ ਬੱਚੇ ਲੈਣਾ ਚਾਹੁੰਦੇ ਹਾਂ।
ਦੋਨੋਂ ਬੱਚੇ?
ਦੋਨੇ ਬੱਚੇ ਲੈਣਾ ਚਾਹੁੰਦੇ ਹਾਂ।
ਹਾਂਜੀ।
ਜੇ ਕੋਈ ਇਹਨੂੰ ਵੇਖੇ ਤੇ ਸਾਨੂੰ ਦੱਸ ਦੱਸ ਸਕਦਾ ਵਾ।
ਕੀ ਨਾਮ ਆਪਣਾ?
ਵਿਜੇ ਭਾਜੀ।
ਕਿਹੜਾ ਪਿੰਡ?
ਲੇਲ।
ਹਾਂ, ਕੀ ਮਸਲਾ ਕੀ ਹੈ ਸਾਰਾ ਇਹ?
ਮਸਲਾ ਇਹੋ ਜਿਹਾ ਭਾਈ, ਮੈਂ ਬੱਚੇ ਲੈਣਾ ਚਾਹੁੰਦਾ ਵਾਂ ਤੇ ਦਸ ਹਜ਼ਾਰ ਰੁਪਇਆ ਇਹਨੇ ਮੰਮੀ ਕੋਲ ਲਿਆ।